ਜਿਹੜੇ ਨੇ ਆਪਣੇ ਪਰਿਵਾਰ ਸਮੇਤ ਪਹੁੰਚ ਚੁੱਕੇ ਨੇ ਅਤੇ ਵੋਟ ਕਾਸਟ ਕਰਨ ਦੇ ਲਈ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੂਰਾ ਪਰਿਵਾਰ ਜਿਹੜਾ ਹੈਗਾ ਉਹਨਾਂ ਦਾ ਇੱਥੇ ਮੌਜੂਦ ਹੈ। Dimpy Dhillon ਮੌਜੂਦ ਨੇ, ਨਾਲ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਮੌਜੂਦ ਨੇ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਵੋਟ ਕਾਸਟ ਕਰਨ ਦੇ ਲਈ ਇਹ ਲੋਕ ਜਾ ਰਹੇ ਨੇ ਅਤੇ ਆਪਣੇ ਵੋਟ ਦਾ ਇਸਤੇਮਾਲ ਜਿਹੜਾ ਹੈਗਾ ਇਹਨਾਂ ਵੱਲੋਂ ਕੀਤਾ ਜਾਵੇਗਾ। ਤਾਂ ਪੂਰੇ ਪਰਿਵਾਰ ਦੇ ਨਾਲ ਇਸ ਵਕਤ Dimpy Dhillon ਜਿਹੜੇ ਨੇ ਵੋਟ ਕਾਸਟ ਕਰਨ ਦੇ ਲਈ ਜਾਂਦੇ ਹੋਏ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੂਰਾ ਪਰਿਵਾਰ ਜਿਹੜਾ ਹੈਗਾ ਇਸ ਵਕਤ ਉਹਨਾਂ ਦੇ ਨਾਲ ਇੱਥੇ ਨਜ਼ਰ ਆਵੇਗਾ। ਤਾਂ ਤਸਵੀਰਾਂ ਵੇਖ ਸਕਦੇ ਹੋ, ਪੂਰੇ ਪਰਿਵਾਰ ਦੇ ਨਾਲ Dimpy Dhillon ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਜਾਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ।
And I am very lucky ਕਿ ਮੈਂ ਹੀ ਇਕੱਲਾ ਕੈਂਡੀਡੇਟ ਹਾਂ ਜਿਹੜੇ ਆਪਦੀ ਵੋਟ ਆਪ ਨੂੰ ਪਾ ਰਿਹਾ, ਹੋਰ ਕੋਈ ਨਹੀਂ ਪਾ ਸਕਦਾ। ਜਿੰਨੇ ਵੀ ਮੇਰੇ ਵਿਰੋਧੀ ਆ, ਆਈ ਮੀਨ ਟੂ ਸੇ, ਉਹ ਆਪਦੇ ਆਪ ਨੂੰ ਵੋਟ ਨਹੀਂ ਪਾ ਸਕਦੇ ਕਿਉਂਕਿ ਸਾਰੇ ਹੀ ਬਾਹਰ ਦੇ ਆ। ਆ ਦੇਖੋ, ਸਾਡੀ ਪੂਰੀ ਸਾਰੀ ਫੈਮਿਲੀ ਆਈ ਹੈ। ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਪਿਆਰ ਮਿਲ ਰਿਹਾ। ਤੁਸੀਂ ਵੈਸੇ ਸਾਰੇ ਜਾਣੀ ਜਾਣੋ ਜੀ, ਮੇਰੇ ਤਾਂ ਮੂੰਹੋਂ ਵੈਸੇ ਹੀ ਕੁਹਾ ਰਹੇ ਹੋ ਸਾਰੇ, ਤੁਸੀਂ ਜਾਇਆ ਏ। ਹਾਂਜੀ, ਲੋਕਾਂ ਤੋਂ ਵੀ ਤੁਸੀਂ ਸਾਰੇ ਪੁੱਛਿਆ ਏ।
ਬੱਚਿਆਂ ਨੂੰ ਵੀ ਲੈ ਕੇ ਆਏ ਹੋ, ਲੱਕੀ ਚਾਰਮ ਲਿਟਲ ਸਟਾਰ ਨਾਲ ਹੈ।
ਐਂ ਸਮਝ ਲਓ।
ਜੀ ਫਲਾਈਂਗ ਕਿਸ।
ਚਾਚੀ, ਚਾਚੀ ਗੱਲਬਾਤ ਓ।
ਪਰਿਵਾਰ ਦੇ ਨਾਲ ਜਿਹੜੇ ਨੇ Dimpy Dhillon ਜਿਹੜੇ ਇੱਥੇ ਮੌਜੂਦ ਨੇ, ਤਾਂ ਪੂਰੇ ਪਰਿਵਾਰ ਦੇ ਨਾਲ ਜਿਹੜੇ ਨੇ ਇਸ ਵਕਤ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਨੇ। ਤਾਂ ਤੁਸੀਂ ਇਸ ਵਕਤ ਗਿੱਦੜਬਾਹਾ ਤੋਂ ਵੇਖ ਰਹੇ ਹੋ, ਜਿੱਥੇ ਕਿ ਵੋਟ ਕਾਸਟ ਕਰਨ ਦੇ ਲਈ ਜਿਹੜਾ ਹੈਗਾ Dimpy Dhillon ਆਪਣੇ ਪਰਿਵਾਰ ਦੇ ਨਾਲ ਜਿਹੜੇ ਨੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਗਿੱਦੜਬਾਹਾ ਤੋਂ ਵੇਖ ਰਹੇ ਹੋ, ਜਿੱਥੇ ਕਿ Dimpy Dhillon ਆਪਣੇ ਸਾਥੀਆਂ ਸਮੇਤ ਜਿਹੜਾ ਹੈਗਾ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਵੋਟ ਦਾ ਇਸਤੇਮਾਲ ਕਰਨ ਦੇ ਲਈ Dimpy Dhillon ਪਹੁੰਚੇ ਨੇ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰ ਇਸ ਵਕਤ ਵੇਖ ਰਹੇ ਹੋ ਤੁਸੀਂ, ਪੂਰੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਵੋਟ ਦਾ ਇਸਤੇਮਾਲ ਕਰਨ ਦੇ ਲਈ Dimpy Dhillon ਜੋ ਨੇ ਪਹੁੰਚੇ ਹੋਏ ਨੇ। ਤਾਂ ਆਪਣੇ ਵੋਟ ਦਾ ਇਸਤੇਮਾਲ Dimpy Dhillon ਵੱਲੋਂ ਕੀਤਾ ਜਾਵੇਗਾ। ਤਾਂ ਉਹਨਾਂ ਨੇ ਕਿਹਾ ਕਿ ਲੋਕ ਜਿਹੜਾ ਹੈਗਾ ਵੋਟ ਕਰਨਗੇ ਤਾਂ ਉਸ ਦੇ ਨਾਲ ਜਿਹੜਾ ਹੈਗਾ ਜਿੱਤ ਹੋਣੀ ਲਾਜ਼ਮੀ ਹੈ। ਫਿਲਹਾਲ ਵੇਖਦੇ ਹਾਂ ਕਿ ਲੋਕ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨ੍ਹਦੇ ਨੇ। ਗਿੱਦੜਬਾਹਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV। ਤੋਂ ਜਿਹੜੇ ਨੇ ਆਪਣੇ ਪਰਿਵਾਰ ਸਮੇਤ ਪਹੁੰਚ ਚੁੱਕੇ ਨੇ ਅਤੇ ਵੋਟ ਕਾਸਟ ਕਰਨ ਦੇ ਲਈ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੂਰਾ ਪਰਿਵਾਰ ਜਿਹੜਾ ਹੈਗਾ ਉਹਨਾਂ ਦਾ ਇੱਥੇ ਮੌਜੂਦ ਹੈ। Dimpy Dhillon ਮੌਜੂਦ ਨੇ, ਨਾਲ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਮੌਜੂਦ ਨੇ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਵੋਟ ਕਾਸਟ ਕਰਨ ਦੇ ਲਈ ਇਹ ਲੋਕ ਜਾ ਰਹੇ ਨੇ ਅਤੇ ਆਪਣੇ ਵੋਟ ਦਾ ਇਸਤੇਮਾਲ ਜਿਹੜਾ ਹੈਗਾ ਇਹਨਾਂ ਵੱਲੋਂ ਕੀਤਾ ਜਾਵੇਗਾ। ਤਾਂ ਪੂਰੇ ਪਰਿਵਾਰ ਦੇ ਨਾਲ ਇਸ ਵਕਤ Dimpy Dhillon ਜਿਹੜੇ ਨੇ ਵੋਟ ਕਾਸਟ ਕਰਨ ਦੇ ਲਈ ਜਾਂਦੇ ਹੋਏ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੂਰਾ ਪਰਿਵਾਰ ਜਿਹੜਾ ਹੈਗਾ ਇਸ ਵਕਤ ਉਹਨਾਂ ਦੇ ਨਾਲ ਇੱਥੇ ਨਜ਼ਰ ਆਵੇਗਾ। ਤਾਂ ਤਸਵੀਰਾਂ ਵੇਖ ਸਕਦੇ ਹੋ, ਪੂਰੇ ਪਰਿਵਾਰ ਦੇ ਨਾਲ Dimpy Dhillon ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਜਾਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ।
And I am very lucky ਕਿ ਮੈਂ ਹੀ ਇਕੱਲਾ ਕੈਂਡੀਡੇਟ ਹਾਂ ਜਿਹੜੇ ਆਪਦੀ ਵੋਟ ਆਪ ਨੂੰ ਪਾ ਰਿਹਾ, ਹੋਰ ਕੋਈ ਨਹੀਂ ਪਾ ਸਕਦਾ। ਜਿੰਨੇ ਵੀ ਮੇਰੇ ਵਿਰੋਧੀ ਆ, ਆਈ ਮੀਨ ਟੂ ਸੇ, ਉਹ ਆਪਦੇ ਆਪ ਨੂੰ ਵੋਟ ਨਹੀਂ ਪਾ ਸਕਦੇ ਕਿਉਂਕਿ ਸਾਰੇ ਹੀ ਬਾਹਰ ਦੇ ਆ। ਆ ਦੇਖੋ, ਸਾਡੀ ਪੂਰੀ ਸਾਰੀ ਫੈਮਿਲੀ ਆਈ ਹੈ। ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਪਿਆਰ ਮਿਲ ਰਿਹਾ। ਤੁਸੀਂ ਵੈਸੇ ਸਾਰੇ ਜਾਣੀ ਜਾਣੋ ਜੀ, ਮੇਰੇ ਤਾਂ ਮੂੰਹੋਂ ਵੈਸੇ ਹੀ ਕੁਹਾ ਰਹੇ ਹੋ ਸਾਰੇ, ਤੁਸੀਂ ਜਾਇਆ ਏ। ਹਾਂਜੀ, ਲੋਕਾਂ ਤੋਂ ਵੀ ਤੁਸੀਂ ਸਾਰੇ ਪੁੱਛਿਆ ਏ।
ਬੱਚਿਆਂ ਨੂੰ ਵੀ ਲੈ ਕੇ ਆਏ ਹੋ, ਲੱਕੀ ਚਾਰਮ ਲਿਟਲ ਸਟਾਰ ਨਾਲ ਹੈ।
ਐਂ ਸਮਝ ਲਓ।
ਜੀ, ਫਲਾਈਂਗ ਕਿਸ। ਚਾਚੀ, ਚਾਚੀ ਗੱਲਬਾਤ ਓ।
ਪਰਿਵਾਰ ਦੇ ਨਾਲ ਜਿਹੜੇ ਨੇ Dimpy Dhillon ਜਿਹੜੇ ਇੱਥੇ ਮੌਜੂਦ ਨੇ, ਤਾਂ ਪੂਰੇ ਪਰਿਵਾਰ ਦੇ ਨਾਲ ਜਿਹੜੇ ਨੇ ਇਸ ਵਕਤ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਨੇ। ਤਾਂ ਤੁਸੀਂ ਇਸ ਵਕਤ ਗਿੱਦੜਬਾਹਾ ਤੋਂ ਵੇਖ ਰਹੇ ਹੋ, ਜਿੱਥੇ ਕਿ ਵੋਟ ਕਾਸਟ ਕਰਨ ਦੇ ਲਈ ਜਿਹੜਾ ਹੈਗਾ Dimpy Dhillon ਆਪਣੇ ਪਰਿਵਾਰ ਦੇ ਨਾਲ ਜਿਹੜੇ ਨੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਗਿੱਦੜਬਾਹਾ ਤੋਂ ਵੇਖ ਰਹੇ ਹੋ, ਜਿੱਥੇ ਕਿ Dimpy Dhillon ਆਪਣੇ ਸਾਥੀਆਂ ਸਮੇਤ ਜਿਹੜਾ ਹੈਗਾ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਵੋਟ ਦਾ ਇਸਤੇਮਾਲ ਕਰਨ ਦੇ ਲਈ Dimpy Dhillon ਪਹੁੰਚੇ ਨੇ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰ ਇਸ ਵਕਤ ਵੇਖ ਰਹੇ ਹੋ ਤੁਸੀਂ, ਪੂਰੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਵੋਟ ਦਾ ਇਸਤੇਮਾਲ ਕਰਨ ਦੇ ਲਈ Dimpy Dhillon ਜੋ ਨੇ ਪਹੁੰਚੇ ਹੋਏ ਨੇ। ਤਾਂ ਆਪਣੇ ਵੋਟ ਦਾ ਇਸਤੇਮਾਲ Dimpy Dhillon ਵੱਲੋਂ ਕੀਤਾ ਜਾਵੇਗਾ। ਤਾਂ ਉਹਨਾਂ ਨੇ ਕਿਹਾ ਕਿ ਲੋਕ ਜੋ ਜਿਹੜਾ ਹੈਗਾ ਵੋਟ ਕਰਨਗੇ ਤਾਂ ਉਸ ਦੇ ਨਾਲ ਜਿਹੜਾ ਹੈਗਾ ਜਿੱਤ ਹੋਣੀ ਲਾਜ਼ਮੀ ਹੈ। ਫਿਲਹਾਲ ਵੇਖਦੇ ਹਾਂ ਕਿ ਲੋਕ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨ੍ਹਦੇ ਨੇ। ਗਿੱਦੜਬਾਹਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera TV।